ਆਪਾਂ ਆ ਡੀਕੈਥਲਨ ਲੁਧਿਆਣਾ, ਆਪਣਾ ਸਾਈਕਲ ਸਰਵਿਸ ਹੋ ਕੇ ਰੈਡੀ ਹੋ ਚੁੱਕਿਆ ਜੀ। ਆਹ ਖੜਾ ਵੀਰ ਬਲਵੰਤ, ਬਹੁਤ ਵਧੀਆ ਸਰਵਿਸ ਕੀਤੀ ਆ ਵੀਰ ਨੇ। ਤੇ ਇੱਧਰ ਨਾਲ ਹੀ ਅਸੈਸਰੀ ਥੋੜੀ ਬਹੁਤੀ ਸਾਈਕਲ ਦੀ, ਤੇ ਇੱਕ ਆ ਮੂੰਹ ਢੱਕਣ ਲਾਣਾ ਲਿਆ ਆਪਾਂ ਧੂੜ ਮਿੱਟੀ ਤੋਂ, ਹਲਕਾ ਜਿਹਾ, ਇਹ ਦੋ ਤਿੰਨ ਸੌ ਦਾ ਆ ਜਾਂਦਾ ਵਾ। ਤੇ ਇੱਧਰ ਆਪਾਂ ਇੱਕ ਲਾਈਟ ਲੈਣੀ ਆ ਜਿਹੜੀ ਹੈੱਡ ਤੇ ਲੱਗਦੀ ਹੁੰਦੀ ਆ, ਰਾਤ ਨੂੰ ਆਪਾਂ ਕੈਂਪਿੰਗ ਕੁੰਪਿੰਗ ਕਰਨੀ ਆ। ਇਹ ਹੈਗੀ ਆ ਚਾਰ ਸੌ ਦੀ, ਤੇ ਥੱਲੇ ਵਾਲੀ ਆਹ ਜਿਹੜੀ ਆ ਅੱਠ ਸੌ ਰੁਪਏ ਦੀ ਆ ਇਹ। ਤੇ ਇਹਦੇ ਵਿੱਚ ਦੋ ਮੋਡ ਨੇ, ਇੱਕ ਰੈੱਡ ਵਾਲਾ ਤੇ ਇੱਕ ਜਿਹੜਾ ਦੂਜਾ ਐਲ ਈ ਡੀ ਟਾਈਪ ਹੁੰਦਾ ਵਾ। ਥੋੜੀ ਜੀ ਤਿੱਖੀ ਜੀ ਲਾਈਟ ਆ, ਤੇ ਆ ਪਟਾ ਪੁਟਾ ਜਿਹਾ ਜਿਹੜਾ ਇਹਦਾ ਇਹ ਥੋੜਾ ਜਿਹਾ ਵਧੀਆ ਕੁਆਲਿਟੀ ਦਾ ਲੱਗਦਾ ਵਾ, ਤਾਂ ਕਰਕੇ ਮਹਿੰਗੀ ਆ। ਤੇ ਆਪਾਂ ਫਿਲਹਾਲ ਆ ਸਸਤੀ ਆ ਜਿਹੜੀ ਚਾਰ ਸੌ ਵਾਲੀ, ਇਹੀ ਚੱਕ ਲੈਂਦੇ ਆ। ਤੇ ਇੱਧਰ ਆ ਕੇ ਬੂਟ ਜਿਹੜੇ ਆ, ਟਰੈਕਿੰਗ ਬੂਟ ਨੇ, ਹਜ਼ਾਰ ਕੁ ਰੁਪਏ ਤੋਂ ਵਧੀਆ ਸਟਾਰਟ ਹੋ ਜਾਂਦੇ ਨੇ। ਤੇ ਇੱਕ ਆ ਬਾਹਾਂ ਢੱਕਣ ਨੂੰ ਆਪਾਂ ਕਾਲੀਆਂ ਹੋਣ ਤੋਂ ਆਹ ਲੈ ਲੇ, ਤੇ ਇੱਧਰ ਬੋਤਲ ਇੱਕ ਹੋਰ ਲੈ ਲੈਂਦੇ ਆ। ਇੱਕ ਆਪਾਂ ਪਹਿਲਾਂ ਲੈ ਗਏ ਸੀਗੇ ਡੇਢ ਸੌ ਦੀ, ਇਹ ਸੌ ਦੀ ਆ ਜੀ। ਤੇ ਸਾਈਕਲ ਆਪਣਾ ਰੈਡੀ ਆ, ਤੇ ਆਹ ਇੱਕ ਬਲਿੰਕਰ ਲੈ ਲਿਆ ਅੱਠ ਸੌ ਦਾ। ਸ਼ਾਪਿੰਗ ਹੋ ਗਈ ਜੀ, ਬਿੱਲ ਬਣ ਗਿਆ ਪੰਤਾਲੀ ਸੌ ਰੁਪਈਆ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਤੇ ਘਰ ਆਪਣਾ ਇੱਥੋਂ ਹੈਗਾ ਤਕਰੀਬਨ ਅਠਾਈ ਤੋਂ ਤੀਹ ਕਿਲੋਮੀਟਰ।